ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਖਬਰ ਆਈ ਆ, ਦਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਦੇ ਸਾਥੀਆਂ ਨੇ ਇੱਕ ਵਿਚਾਰ ਚਰਚਾ ਕੀਤੀ ਹੈ ਜਿਹੜੀ ਉਸ ਤੋਂ ਬਾਅਦ ਜਿਹੜੀ ਕਿ ਬੀਬੀ ਕਰਨਦੀਪ ਕੌਰ, ਪਤਨੀ ਭਾਈ ਅਮ੍ਰਿਤਪਾਲ ਸਿੰਘ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੇ ਇੱਕ ਅਪੀਲ, ਇੱਕ ਸੰਦੇਸ਼ ਜਿਹੜਾ ਜਾਰੀ ਕੀਤਾ ਗਾ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ। ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ, ਜਿਹੜੇ 30-35 ਸਾਥੀ ਉਹਨਾਂ ਦੇ ਪੰਜਾਬ ਦੇ ਵਿੱਚ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਜਿਹੜਾ ਬੀਬੀ ਕਿਰਨਦੀਪ ਦੇ ਹੱਥ ਇੱਕ ਸੰਦੇਸ਼, ਇੱਕ ਬੇਨਤੀ ਭੇਜੀ ਆ। ਉਹ ਕੀ ਆ? ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਇਹ ਪੰਜਾਬ ਦਾ ਆਉਣ ਵਾਲਾ ਵੱਡਾ ਫੈਸਲਾ ਗਾ, ਪੰਜਾਬ ਦੇ ਹਿੱਤਾਂ ਲਈ ਵੱਡੀ ਗੱਲ ਆ। ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੇ ਜੇਲ੍ਹ ਦੇ ਵਿੱਚੋਂ ਪੰਜਾਬ ਦੇ ਹਿੱਤਾਂ ਲਈ ਇੱਕ ਲੋਕ ਲਹਿਰ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਨੇ ਸਮਾਜ ਦੇ ਵਿੱਚ ਬਹੁਤ ਵੱਡੀ ਜਿਹਦੀ ਇੱਕ ਦੇਣ ਹੋਊਗੀ। ਭਾਈ ਅਮ੍ਰਿਤਪਾਲ ਸਿੰਘ ਤੇ ਅਤੇ ਸਾਰੇ ਬੰਦੀ ਸਿੰਘਾਂ ਨੇ ਕਿਸਾਨ ਯੂਨੀਅਨ ਦੇ ਆਗੂਆਂ ਨੂੰ, ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੱਖ ਕੌਮ ਦੇ ਨੁਮਾਇੰਦਿਆਂ ਨੂੰ ਤੇ ਸਿੱਖ ਕੌਮ ਦੇ ਜਿਹੜੇ ਆਪਾਂ ਇਹ ਕਹਿ ਲਈਏ ਕਿ ਸੇਵਾਦਾਰ ਨੇ, ਜਾਂ ਆਪਾਂ ਇਹ ਕਹਿ ਲਈਏ ਕਿ ਜੋ ਸਮਾਜ ਸੇਵੀ ਨੇ, ਜਿਹੜੇ ਕਿ ਪੰਜਾਬ ਦੇ ਹਿੱਤਾਂ ਲਈ ਗੱਲ ਕਰਨਾ ਚਾਹੁੰਦੇ ਨੇ, ਜਿਹੜੇ ਕਿ ਮਨੁੱਖੀ ਅਧਿਕਾਰਾਂ ਤੇ ਹੋ ਰਹੇ ਜ਼ੁਲਮ ਤੇ ਉਲੰਘਣਾ ਦੀ ਗੱਲ ਕਰਨਾ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਸਿੱਖਾਂ ਦੇ ਲਈ ਵੱਖਰਾ ਕਾਨੂੰਨ ਬਣਿਆ ਹੈਗਾ ਤੇ ਸਿੱਖਾਂ ਦੇ ਲਈ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਤਸ਼ੱਦਦ ਹੋ ਰਿਹਾ ਹੈਗਾ ਪਿਛਲੇ ਲੰਬੇ ਸਮੇਂ ਤੋਂ। ਆਪਾਂ ਦੇਖ ਲਈਏ ਕਿ 30-30, 32-32 ਸਾਲਾਂ ਦੇ ਵਿੱਚੋਂ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਆ। ਸਾਰੇ ਕਿਸੇ ਨੂੰ ਲੈ ਕੇ ਜਿਹੜਾ ਇੱਕ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ 30-35 ਸਾਥੀਆਂ ਨੇ, ਜਿਹੜੇ ਅਮ੍ਰਿਤਪਾਲ ਸਮੇਤ 10 ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, 30 ਤੋਂ 35 ਸਾਥੀ ਨੇ ਜਿਹੜੇ ਉਹ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਬੰਦ ਨੇ।
ਉਹਨਾਂ ਨੇ ਇੱਕ ਨਿਰਣਾ ਲੈਤਾ, ਇੱਕ ਬੇਨਤੀ ਕੀਤੀ ਆ। ਭਾਈ ਅਮ੍ਰਿਤਪਾਲ ਸਿੰਘ ਨੇ ਇੱਕ ਕਿਹਾ ਕਿ ਇੱਕ ਲੋਕ ਲਹਿਰ ਜਿਹੜੀ ਉਹਦਾ ਹਿੱਸਾ ਬਣੀਏ। ਇਹ ਜਿਹੜੀ ਲੋਕ ਲਹਿਰ ਹੋਊਗੀ, ਇਹ 21ਵੀਂ ਸਦੀ ਦੀ ਸਭ ਤੋਂ ਵੱਡੀ ਲੋਕ ਲਹਿਰ ਹੋਊਗੀ। ਇਸ ਦੇ ਵਿੱਚ ਜਿਹੜਾ ਪੰਜਾਬ ਦੇ ਹੱਕਾਂ ਦੇ ਲਈ ਗੱਲ ਕੀਤੀ ਜਾਊਗੀ, ਜਿਵੇਂ ਕਿ ਸਿੱਖਾਂ ਨੂੰ ਕਾਲੇ ਪਾਣੀ ਵਿੱਚ ਪਾਣੇ ਦੀ ਸਜ਼ਾ ਦਿੱਤੀ ਜਾਂਦੀ ਆ, ਸਿੱਖਾਂ ਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਗੁਲਾਮ ਹੋ, ਸਿੱਖਾਂ ਨੂੰ 32 32 30 30 ਸਾਲਾਂ ਦੇ ਵਿੱਚੋਂ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ, ਉਹ ਬੰਦ ਨੇ, ਉਹਨਾਂ ਨੂੰ ਕੱਢਿਆ ਨਹੀਂ ਜਾ ਰਿਹਾ। ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਮੁੱਦਾ ਹੋਵੇ, ਜਾਂ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ, ਡਰੱਗ ਦਾ ਜਿਹੜਾ ਮੁੱਦਾ ਹੋਵੇ, ਜਾਂ ਸਾਡੇ ਨੌਜਵਾਨ ਜਿਹੜੇ ਬੇਰੁਜ਼ਗਾਰ ਹੋਣ, ਜਾਂ ਜਿਹੜੇ ਹੋਰ ਜਿਹੜੇ ਕੁਰੀਤੀਆਂ ਦੇ ਵਿੱਚ ਨੌਜਵਾਨ ਫਸੇ ਨੇ, ਜਾਂ ਜਿਹੜੇ ਸਰਕਾਰਾਂ ਦੇ ਸ਼ਿਕਾਰ ਹੋਏ ਹੋਣ, ਸਾਰੇ ਕਿਸੇ ਨੂੰ ਲੈ ਕੇ ਜਿਹੜਾ ਇੱਕ ਸੈਂਟਰ ਜੇਲ੍ਹ ਜਿਹੜਾ ਡਿਬਰੂਗੜ੍ਹ ਦੇ ਵਿੱਚੋਂ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਬੀਬੀ ਕਿਰਨਦੀਪ ਦੇ ਕੌਰ ਹੱਥ ਇੱਕ ਲਿਖਤ ਚਿੱਠੀ ਜਿਹੜੀ ਬੇਨਤੀ ਪੱਤਰ ਫੜਾਇਆ ਗਾ, ਤੇ ਜਿਹੜਾ ਉਹਨਾਂ ਨੇ ਗਾਹਾਂ ਵਕੀਲ ਇਮਾਨ ਸਿੰਘ ਖਾਰਾ ਦੇ ਨਾਲ ਜਿਹੜਾ ਸਾਂਝਾ ਕੀਤਾ ਗਾ, ਤੇ ਉਹ ਵੀਡੀਓ ਵੀ ਤੁਹਾਨੂੰ ਸੁਣਾਉਣੇ ਆ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦੇ ਲਈ ਤਤਪਰ ਹੋਣਾ। ਥੋੜ੍ਹੇ ਹੀ ਦਿਨਾਂ ਦੇ ਵਿੱਚ ਜਿਹੜਾ ਇੱਕ ਪਾਰਟੀ ਦਾ ਵੱਡਾ ਐਲਾਨ ਹੋਣ ਜਾ ਰਿਹਾ ਗਾ, ਜਿਹੜਾ ਕਿ ਸਾਰੀਆਂ ਪਾਰਟੀਆਂ ਨੂੰ ਪਛਾੜ ਦੇਵੇਗਾ। ਜਿਸ ਤਰ੍ਹਾਂ ਖਡੂਰ ਸਾਹਿਬ ਵਾਸੀਆਂ ਨੇ ਭਾਈ ਅਮ੍ਰਿਤਪਾਲ ਸਿੰਘ ਤੇ ਵੱਡਾ ਜਿਹੜਾ ਵਿਸ਼ਵਾਸ ਕੀਤਾ ਤੇ 4 ਲੱਖ ਲੋਕਾਂ ਨੇ ਵੋਟਾਂ ਪਾਈਆਂ, ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਫਰੀਦਕੋਟ ਵਾਸੀਆਂ ਨੇ ਜਿਤਾਇਆ, ਤੇ ਉਹਨਾਂ ਨੇ ਵੀ ਜਿਹੜੀ ਭਾਈ ਬੇਅੰਤ ਸਿੰਘ ਦੀ ਲਾਜ ਰੱਖੀ ਆ। ਤਾਂ ਇਸ ਕਰਕੇ ਜਿਹੜੀ ਹੁਣ ਪਾਰਟੀ ਬਣਾਈ ਜਾਊਗੀ, ਇਹ ਪਾਰਟੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਪੰਜਾਬ ਦੇ ਵਿੱਚ ਆ ਜਾਂ ਪੰਜਾਬ ਤੋਂ ਬਾਹਰ ਆ, ਉਹਨਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ, ਜਾਂ ਆਪਾਂ ਇਹ ਕਹਿ ਲਈਏ ਕਿ ਠੱਗ ਬਾਬੇ ਜਿੰਨੇ ਬੈਠੇ ਨੇ ਜੇਲ੍ਹਾਂ ਦੇ ਵਿੱਚ, ਜਿੰਨੇ ਡੇਰਿਆਂ ਦੇ ਵਿੱਚ ਬੈਠੇ ਨੇ ਜਾਂ ਗੁਰੂ ਘਰਾਂ ਦੇ ਵਿੱਚ ਬੈਠੇ ਨੇ ਜਾਂ ਗੰਦ ਪਾ ਰਹੇ ਨੇ, ਇਹਨਾਂ ਨੂੰ ਸਾਰਿਆਂ ਨੂੰ ਨੱਥ ਪਾਉਣ ਲਈ ਇੱਕ ਜਿਹੜਾ ਆਪਾਂ ਨੂੰ ਪਲੇਟਫਾਰਮ ਤੇ ਇਕੱਠਾ ਹੋਣਾ ਪਊਗਾ, ਇੱਕ ਪਾਰਟੀ ਬਣਾਉਣੀ ਪਊਗੀ। ਉਹ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜਾ ਜਲਦੀ ਐਲਾਨ ਕਰਨਗੇ, ਜਿਹੜੇ ਕਿ ਤੁਸੀਂ ਉਸ ਪਾਰਟੀ ਦੇ ਵਿੱਚ ਸਹਿਮਤ ਹੋ ਸਕਦੇ ਹੋ। ਇਹ ਭਾਈ ਅਮ੍ਰਿਤਪਾਲ ਸਿੰਘ ਦਾ ਇੱਕ ਬੇਨਤੀ ਪੱਤਰ ਤੇ ਇੱਕ ਸੰਦੇਸ਼ ਆ, ਸਾਰੇ ਬੰਦੀ ਸਿੰਘਾਂ ਨੇ ਜਿਹੜਾ ਸਿੱਖ ਕੌਮ ਦੇ ਨਾਂ ਜਿਹੜਾ ਜਾਰੀ ਕੀਤਾ ਗਾ।
ਤੇ ਤੁਸੀਂ ਅਗਲੀ ਵੀਡੀਓ ਸੁਣੋ ਹੁਣ ਇਮਾਨ ਸਿੰਘ ਖਾਰਾ ਦੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ ਕੁਝ ਦਿਨ ਪਹਿਲਾਂ ਸੈਂਟਰਲ ਜੇਲ੍ਹ ਦਿਬਰੂਗੜ੍ਹ ਅਸਾਮ ਵਿਖੇ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਰੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਹੋਈ ਸੀ, ਉਸ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੋ ਜੇਲ੍ਹ ਦੇ ਅਫੀਸ਼ੀਅਲ ਟੈਲੀਫੋਨ ਲਾਈਨ ਤੋਂ ਵੀ ਜੋ ਗੱਲਬਾਤ ਹੋਈ ਸੀ, ਤੇ ਅੱਜ ਬੀਬੀ ਕਿਰਨਦੀਪ ਕੌਰ ਭਾਈ ਅਮ੍ਰਿਤਪਾਲ ਸਿੰਘ ਨੂੰ ਜੋ ਜੇਲ੍ਹ ਵਿਖੇ ਮਿਲਣ ਗਏ ਸੀ ਅਤੇ ਉਹਨਾਂ ਦੇ ਹੱਥ ਜੋ ਭਾਈ ਅਮ੍ਰਿਤਪਾਲ ਸਿੰਘ ਨੇ ਸਮੁੱਚੇ ਪੰਜਾਬ ਵਾਸੀਆਂ ਦੇ ਸਮਕਸ਼ ਇੱਕ ਬੇਨਤੀ, ਇੱਕ ਸੰਦੇਸ਼ ਭੇਜਿਆ ਹੈ ਕਿ ਬੜੀ ਛੇਤੀ ਆਉਣ ਵਾਲੇ 15-20 ਦਿਨਾਂ ਦੇ ਵਿੱਚ ਜੋ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀ ਨੇ, ਜਿਹੜੇ 10 ਸਾਥੀ ਸੈਂਟਰਲ ਜੇਲ੍ਹ ਦਿਬਰੂਗੜ੍ਹ ਅਸਾਮ ਵਿਖੇ ਨੇ ਅਤੇ 30 ਤੋਂ 35 ਸਾਥੀ ਜੋ ਸੈਂਟਰਲ ਜੇਲ੍ਹ ਅੰਮ੍ਰਿਤਸਰ ਵਿਖੇ ਨੇ, ਉਹਨਾਂ ਵੱਲੋਂ ਇੱਕ ਪੰਜਾਬ ਦੇ ਹਿੱਤਾਂ ਦੇ ਲਈ, ਪੰਜਾਬ ਦੇ ਹੱਕ ਹਕੂਕਾਂ ਦੇ ਲਈ ਤੇ ਪੰਜਾਬ ਵਾਸੀਆਂ ਦੀ ਸੇਵਾ ਦੇ ਲਈ ਇੱਕ ਲੋਕ ਲਹਿਰ, ਇੱਕ ਪੰਥਕ ਧਿਰ, ਇੱਕ ਖੇਤਰੀ ਧਿਰ ਦਾ ਆਗਾਜ਼ ਹੋਣ ਜਾ ਰਿਹਾ ਹੈ, ਐਲਾਨ ਹੋਣ ਜਾ ਰਿਹਾ ਹੈ। ਤੇ ਇੱਕ ਬੇਨਤੀ ਹੈ, ਜਿੰਨੇ ਵੀ ਜੋ ਸਮਾਜ ਸੇਵੀ ਨੇ ਪੰਜਾਬ ਦੇ ਵਿੱਚ, ਜੋ ਪੰਜਾਬ ਅਤੇ ਪੰਥ ਦੀ ਗੱਲ ਕਰਨ ਵਾਲੇ ਨੇ, ਜਿੰਨੇ ਵੀ ਕਿਸਾਨ ਆਗੂ ਨੇ ਤੇ ਜਿੰਨੀਆਂ ਵੀ ਹੋਰ ਖੇਤਰੀ ਧਿਰਾਂ ਨੇ, ਪੰਥਕ ਧਿਰਾਂ ਨੇ ਪੰਜਾਬ ਦੇ ਵਿੱਚ, ਜੋ ਨਿਰੰਤਰ ਪੰਜਾਬ ਅਤੇ ਪੰਥ ਦੇ ਹੱਕਾਂ ਦੇ ਲਈ ਜੋ ਸੰਘਰਸ਼ ਕਰਦੇ ਆ ਰਹੇ, ਜੋ ਪੰਜਾਬ ਦੇ ਹਿੱਤ ਦੇ ਵਿੱਚ ਨਿਰੰਤਰ ਜੋ ਭੁਗਤਦੇ ਆ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਇਸ ਲੋਕ ਲਹਿਰ ਦਾ ਹਿੱਸਾ ਬਣੀਏ। ਮੈਨੂੰ ਇਸ ਲੋਕ ਲਹਿਰ 'ਚ ਬਹੁਤ ਯਕੀਨ ਹੈ। ਉਸ ਦਾ ਕਾਰਨ ਇਹ ਹੈ ਵੀ ਇਸ ਪੰਥਕ ਧਿਰ ਦਾ ਆਗਾਜ਼, ਇਸ ਖੇਤਰੀ ਧਿਰ ਦਾ ਆਗਾਜ਼ 21ਵੀਂ ਸਦੀ ਦੇ ਵਿੱਚ ਉਹ ਲੋਕ ਕਰਨ ਜਾ ਰਹੇ ਨੇ ਜਿਹੜੇ ਇਸ ਸਮੇਂ ਪੰਜਾਬ ਦੇ ਹੱਕਾਂ ਦੇ ਲਈ, ਕੌਮ ਦੇ ਹੱਕਾਂ ਦੇ ਲਈ ਜੋ ਕਾਲੇ ਪਾਣੀ ਦੀ ਜੇਲ੍ਹ ਹੈ ਦਿਬਰੂਗੜ੍ਹ ਵਿਖੇ ਕੱਟ ਰਹੇ। ਤਾਂ ਸੰਘਰਸ਼ੀ ਲੋਕਾਂ ਵੱਲੋਂ ਇਹ ਜੋ ਹੋਕਾ ਦਿੱਤਾ ਜਾ ਰਿਹਾ ਹੈ, ਇਹ ਸਨਿਮਰ ਬੇਨਤੀ ਹੈ ਜੋ ਕੀਤੀ ਜਾ ਰਹੀ ਹੈ। ਤਾਂ ਇਸ ਸਾਰੇ ਦੇ ਸੰਦਰਭ ਦੇ ਵਿੱਚ ਜੋ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਰੇ ਸਾਥੀ ਇੱਕ ਅਫੀਸ਼ੀਅਲ ਪ੍ਰੋਸੀਜਰ ਦੇ ਥਰੂ ਜੋ ਜੇਲ੍ਹ ਦੇ ਵਿੱਚੋਂ ਇੱਕ ਜੋ ਸੰਦੇਸ਼, ਇੱਕ ਜੋ ਮਤਾ ਵੀ ਜਾਰੀ ਕਰਨਗੇ। ਇਹ ਸਾਰੀ ਇਸ ਪੋਲੀਟੀਕਲ ਪਾਰਟੀ ਦਾ ਇੱਕ ਸੰਵਿਧਾਨ ਹੋਵੇਗਾ। ਹਰੇਕ ਬੰਦੇ ਨੂੰ ਉੱਥੇ ਸਤਿਕਾਰ ਦਿੱਤਾ ਜਾਵੇਗਾ।
ਇੱਕ ਮੈਂ ਕਹੂੰਗਾ ਵਾਕਈ ਪੰਜਾਬ ਦੇ ਆਮ ਲੋਕਾਂ ਦੀ, ਆਮ ਆਦਮੀਆਂ ਦੀ ਜਿਹੜੀ ਇਹ ਧਿਰ ਹੈ, ਇਹ ਨੁਮਾਇੰਦਗੀ ਕਰੇਗੀ। ਤੁਹਾਡਾ ਛੋਟੇ ਤੋਂ ਛੋਟਾ ਜਿਹੜਾ ਮਸਲਾ ਹੈ ਤੇ ਜਿਹੜੀ ਤੁਹਾਡੇ ਵੱਡੇ ਤੋਂ ਵੱਡੇ ਹੱਕ ਦੀ ਗੱਲ ਹੈ, ਉਹ ਇਹ ਧਿਰ ਕਰੇਗੀ। ਤਾਂ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਪੰਜਾਬ ਵਾਸੀਆਂ ਦੇ ਸਮਕਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।